ਸੋ ਦੇਖ ਸਕਦੇ ਹੋ ਤੁਸੀਂ, ਹਰਮੀਤ ਸਿੰਘ ਸੰਧੂ ਜਿਹੜੇ ਆਪਣੀ ਗੱਡੀ ਦੇ ਵਿੱਚ ਜਿਹੜਾ ਸਵਾਰ ਹੋ ਚੁੱਕੇ ਨੇ। ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ। ਹਰਮੀਤ ਸਿੰਘ ਸੰਧੂ ਆਪਣੀ ਗੱਡੀ ਦੇ ਵਿੱਚ ਜਿਹੜਾ ਉਹ ਜਿੱਤ ਤੋਂ ਬਾਅਦ ਜਿਹੜਾ ਉਹ ਸਵਾਰ ਹੋ ਚੁੱਕੇ ਨੇ।
ਮੈਂ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ, ਇਹਨਾਂ ਨੇ ਬਹੁਤ ਵੱਡੀ
ਵੱਡੀ ਜਿੱਤ ਹੋਈ ਹੈ ਆਮ ਆਦਮੀ ਪਾਰਟੀ ਦੀ।
ਲੱਗੇ
ਡਾਕਟਰ ਸੋਹ ਦੀ ਮੌਤ ਤੋਂ ਬਾਅਦ ਜਿਮਨੀ ਚੋਣ ਹੋ ਰਹੀ ਹੈ ਤਾਂ ਹਰਮੀਤ ਸਿੰਘ ਸੰਧੂ
ਸੰਧੂ ਸਾਹਿਬ, ਸੰਧੂ ਸਾਹਿਬ, ਧਿਆਨ ਰੱਖੀਂ ਟਾਇਰ ਤੋਂ। ਸਰ, 2 ਮਿੰਟ ਵੇਟ ਕਰੋ, 2 ਮਿੰਟ ਬਾਅਦ। ਥੋੜਾ ਭਾਈ ਥੱਲੇ ਹੋ ਜਾਓ, ਮਾਈਕ, ਕੈਮਰਾ, ਕੈਮਰਾ ਸਾਰਾ ਕੰਮ ਖਰਾਬ। ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੀ ਜਿੱਤ ਬਾਰੇ? ਸੰਧੂ ਸਾਹਿਬ, ਸੰਧੂ ਸਾਹਿਬ, ਅੱਜ ਦੀ ਜਿੱਤ ਬਾਰੇ ਕੀ ਕਹੋਗੇ? ਸੰਧੂ ਸਾਹਿਬ, ਪਲੀਜ਼, ਥੋੜੇ 2 ਮਿੰਟ, ਕੀ ਕਹਿਣਾ ਚਾਹੋਗੇ ਅੱਜ ਦੀ ਜਿੱਤ ਬਾਰੇ?
ਅੱਜ ਬੱਲੇ ਬੱਲੇ ਹੋ ਗਈ ਆ ਜੀ, ਹੋਰ ਇਹ ਤੋਂ ਵੱਧ ਕੀ ਹੋ ਸਕਦਾ ਜੀ?
ਅੱਛਾ ਜੀ, ਪਰ ਵੇਖਣ ਨੂੰ ਮਿਲਦਾ ਹੁਣ।
ਜਿਹੜੇ ਲੋਕ ਕਲੇਮ ਕਰਦੇ ਸੀ ਅਸੀਂ ਇੰਜ ਕਰ ਦਿਆਂਗੇ, ਇੰਜ ਕਰ ਦਿਆਂਗੇ, ਅੱਜ ਵੇਖ ਲਓ, ਮਾਝੇ ਦੇ ਲੋਕਾਂ ਨੇ ਕਿਸੇ ਕੋਲੋਂ ਡਰੇ ਨਹੀਂ। ਮਾਝੇ ਦੇ ਲੋਕ ਠੋਕ ਵਜਾ ਕੇ ਵੋਟਾਂ ਪਾਈਆਂ ਨੇ।
ਸਰ, ਜਿਹੜੇ ਤਾਰੋਂ ਪਾਰ ਦੀ ਗੱਲ ਹੁਣ ਉਹ ਭੇਜਣਗੇ ਸਰ? ਚਲੋ।